ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਦੇ paper A ਸੰਬੰਧੀ ਮੋਸਟ ਇੰਪੋਰਟੈਂਟ ਵੀਡੀਓ ਲੈ ਕੇ। ਤੁਹਾਡੇ ਸਭ ਦੀ ਡਿਮਾਂਡ ਤੇ ਪੰਜਾਬੀ ਸਾਹਿਤ ਦੀ ਸੀਰੀਜ਼ ਲੈ ਕੇ ਆਪਾਂ ਹਾਜ਼ਰ ਹੋਏ ਹਾਂ ਜੀ। ਅੱਜ ਆਪਾਂ ਕਲਾਸ ਫਸਟ ਲਗਾਉਣ ਜਾ ਰਹੇ ਹਾਂ ਜੀ। ਜਿਹੜਾ ETT 5994 ਦਾ ਸਿਲੇਬਸ ਹੈ, ਉਹ ਦੋ ਪਾਰਟ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ ਜੀ, ਜਿਹੜਾ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਠੀਕ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਿਹੜਾ ਪੰਜਾਬੀ ਸਾਹਿਤ ਦਾ ਫਸਟ ਚੈਪਟਰ ਕਰਨ ਜਾ ਰਹੇ ਹਾਂ, ਉਸ ਦਾ ਨਾਮ ਹੈਗਾ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ। ਇਹਨਾਂ ਦੇ ਬਾਰੇ ਆਪਾਂ ਸਿਰਫ ਅੱਜ ਦੀ ਇੱਕ ਵੀਡੀਓ ਦੇ ਵਿੱਚ ਪੂਰਾ ਚੈਪਟਰ ਜਿਹੜਾ ਖਤਮ ਕਰ ਦੇਣਾ ਹੈ। ਉਸ ਤੋਂ ਬਾਅਦ ਆਪਾਂ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਚੈਪਟਰ ਕਰਾਂਗੇ, ਠੀਕ ਹੈ ਜੀ। ਤਾਂ ਧਿਆਨ ਦੇ ਨਾਲ ਕਾਪੀ ਪੈਨ ਲੈ ਕੇ ਆਪਦਾ ਨੋਟਸ ਬਣਾਈ ਜਾਇਓ, ਨਾਲ ਨਾਲ ਆਪਣਾ ਨੋਟ ਕਰ ਲਿਓ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਰਹੇਗੀ, ਕੱਲਾ ਕੱਲਾ ਪੁਆਇੰਟ ਜਿਹੜਾ ਤੁਹਾਡਾ ਵੀਡੀਓ ਦੇ ਵਿੱਚ ਕਲੀਅਰ ਹੋਏਗਾ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਸਭ ਤੋਂ ਪਹਿਲਾਂ ਆਪਾਂ ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਬੇਸਿਕ ਪੁਆਇੰਟ ਜਿਹੜੇ ਨੇ ਨੋਟ ਕਰਾਂਗੇ। ਬੇਸਿਕ ਚੀਜ਼ਾਂ ਜਿਹੜੀਆਂ ਨੇ ਤੁਸੀਂ ਨੋਟ ਕਰ ਲਿਓ ਕਾਪੀ ਤੇ, ਠੀਕ ਹੈ। ਸਭ ਤੋਂ ਪਹਿਲਾਂ ਦੇਖੋ, ਬਰੀਫ ਦੇ ਵਿੱਚ ਕੁਐਸਚਨ ਬਣਨਗੇ, ਬਿਲਕੁਲ ਛੋਟੇ ਛੋਟੇ ਕੁਐਸਚਨ ਬਣਨਗੇ, ਜਿਵੇਂ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਮ ਕੀ ਹੈ, ਜਾਂ ਉਹਨਾਂ ਨੇ ਕਹਿ ਲਓ ਵੀ ਉਸ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਹੈਗੇ ਸੀ, ਉਸ ਸਮੇਂ ਦੇ ਮੁਗਲ ਬਾਦਸ਼ਾਹ ਕੌਣ ਸੀਗੇ। ਤਾਂ ਇਸ ਤਰੀਕੇ ਦੇ ਛੋਟੇ ਛੋਟੇ ਕੁਐਸਚਨ ਬਣਨਗੇ, ਠੀਕ ਹੈ। ਤਾਂ ਇਸ ਕਰਕੇ ਕਾਪੀ ਪੈਨ ਲੈ ਕੇ ਆਪਦਾ ਨਾਲ ਨਾਲ ਜਿਹੜਾ ਨੋਟ ਕਰੀ ਜਾਇਓ। ਫਸਟ ਪੁਆਇੰਟ ਨੋਟ ਕਰੋ ਜੀ ਜਨਮ ਦਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸੰਨ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਇਹ ਜਗ੍ਹਾ ਹੈਗੀ ਕਿੱਥੇ ਹੈ? ਇਹ ਅੱਜ ਕੱਲ੍ਹ ਨਨਕਾਣਾ ਸਾਹਿਬ ਹੈ, ਜੋ ਕਿ ਪਾਕਿਸਤਾਨ ਦੇ ਵਿੱਚ ਹੈ, ਠੀਕ ਹੈ। 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ। ਗੱਲ ਕਰ ਲਈਏ ਮਾਤਾ ਪਿਤਾ ਜੀ ਦੀ, ਤਾਂ ਇਹਨਾਂ ਦੀ ਮਾਤਾ ਜੀ ਦਾ ਨਾਮ ਹੈਗਾ ਸੀ ਮਾਤਾ ਤ੍ਰਿਪਤਾ ਜੀ ਦਾ, ਮਾਤਾ ਤ੍ਰਿਪਤਾ ਜੀ, ਅਤੇ ਪਿਤਾ ਦਾ ਨਾਮ ਹੈਗਾ ਸੀ ਜੀ ਮਹਿਤਾ ਕਾਲੂ ਦਾਸ, ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਨਾਮ ਹੈਗਾ ਸੀ ਜੀ ਬੀਬੀ ਸੁਲੱਖਣੀ ਜੀ, ਤੇ ਇਹਨਾਂ ਦੇ ਦੋ ਪੁੱਤਰ ਸਨ, ਸ਼੍ਰੀ ਚੰਦ ਅਤੇ ਲਖਮੀ ਦਾਸ। ਇਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ। ਮੇਨ ਪੁਆਇੰਟ ਤੁਸੀਂ ਨੋਟ ਰੱਖਿਓ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਿੰਨੀ ਬਾਣੀ ਦਰਜ ਹੈ, ਤਾਂ ਆਪਾਂ ਲਿਖਾਂਗੇ 974 ਸ਼ਬਦ, ਠੀਕ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ 974 ਸ਼ਬਦ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ। ਇਹਨਾਂ ਨੂੰ ਗਿਆਨ ਪ੍ਰਾਪਤੀ ਕਿੱਥੇ ਹੋਈ ਸੀ? ਇਹਨਾਂ ਨੂੰ ਬੇਈ ਨਦੀ ਦੇ ਕਿਨਾਰੇ ਜਿਹੜੀ ਹੈ ਗਿਆਨ ਪ੍ਰਾਪਤੀ ਹੋਈ ਸੀ। 3 ਦਿਨਾਂ ਦੇ ਲਈ ਸ਼੍ਰੀ ਗੁਰੂ ਨਾਨਕ ਜੀ ਅਲੋਪ ਰਹੇ। ਉਸ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਉਸ ਸਮੇਂ ਉਹਨਾਂ ਨੂੰ ਜਿਹੜੀ ਹੈ ਗਿਆਨ ਪ੍ਰਾਪਤੀ ਉੱਥੋਂ ਹੋਈ ਸੀ। ਕਲੀਅਰ ਹੈ? ਉਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਹਿਰ ਦੀ ਸਥਾਪਨਾ ਕੀਤੀ ਸੀ, ਸ਼ਹਿਰ ਵਸਾਇਆ ਸੀ। ਕਿਹੜਾ ਸ਼ਹਿਰ ਵਸਾਇਆ ਸੀ? ਕਰਤਾਰਪੁਰ, ਠੀਕ ਹੈ। ਕਰਤਾਰਪੁਰ ਦਾ ਇਹਨਾਂ ਨੇ ਇਹ ਕਰਤਾਰਪੁਰ ਨਾਮ ਕਿਉਂ ਰੱਖਿਆ ਸੀ? ਇਹਨਾਂ ਦਾ ਕਹਿਣ ਦਾ ਭਾਵ ਸੀ ਉਸ ਸਮੇਂ ਕਰਤਾਰ ਯਾਨੀ ਪਰਮਾਤਮਾ, ਪੁਰ ਮਤਲਬ ਰਹਿਣ ਵਾਲਾ, ਪਰਮਾਤਮਾ ਦੇ ਘਰ ਨੂੰ ਇਹਨਾਂ ਨੇ ਜਿਹੜਾ ਹੈ ਕਰਤਾਰਪੁਰ ਦਾ ਨਾਮ ਦਿੱਤਾ ਸੀ, ਠੀਕ ਹੈ। ਤਾਂ ਇਹਨਾਂ ਨੇ ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕੀਤੀ ਸੀ, ਜੋ ਕਿ ਹੁਣ ਲਾਹੌਰ ਪਾਕਿਸਤਾਨ ਦੇ ਵਿੱਚ ਹੈ। ਉਸ ਤੋਂ ਬਾਅਦ ਇਹਨਾਂ ਨੇ ਲੰਗਰ ਪ੍ਰਥਾ ਆਰੰਭ ਕੀਤੀ, ਠੀਕ ਹੈ। ਕੁਐਸਚਨ ਆ ਸਕਦਾ ਕਿ ਉਹ ਕਿਹੜੇ ਸਿੱਖ ਗੁਰੂ ਨੇ ਜਿਨ੍ਹਾਂ ਨੇ ਲੰਗਰ ਪ੍ਰਥਾ ਸਟਾਰਟ ਕੀਤੀ ਸੀ, ਤਾਂ ਉਹ ਕੀਤੀ ਸੀ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ, ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੇ ਮੁਗਲ ਬਾਦਸ਼ਾਹ ਕੌਣ ਸੀ? ਤਾਂ ਉਹ ਹੈਗੇ ਸੀ ਜੀ ਬਾਬਰ, ਜਿਹੜਾ ਹੈਗਾ ਸੀ ਪਹਿਲਾ ਮੁਗਲ ਬਾਦਸ਼ਾਹ।
ਗੁਰੂ ਨਾਨਕ ਦੇਵ ਜੀ ਨੇ ਆਪਣੇ ਤੋਂ ਬਾਅਦ ਜਿਹੜੀ ਗੁਰਗੱਦੀ ਕਿਸ ਨੂੰ ਸੌਂਪੀ ਸੀ, ਕਿਹਨਾਂ ਨੂੰ ਜਿਹੜਾ ਉੱਤਰਾਧਿਕਾਰੀ ਬਣਾਇਆ ਸੀ? ਤਾਂ ਉਹ ਬਣਾਇਆ ਸੀ ਜੀ ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਦਾ ਪੁਰਾਣਾ ਨਾਮ ਜਿਹੜਾ ਹੈ ਬਾਬਾ ਲਹਿਣਾ ਸੀਗਾ, ਠੀਕ ਹੈ। ਉਸ ਉਪਰੰਤ ਸ਼੍ਰੀ ਗੁਰੂ ਨਾਨਕ ਦੇਵ ਜੀ ਜਿਹੜੇ ਕਰਤਾਰਪੁਰ ਵਿਖੇ 1539 ਈਸਵੀ ਦੇ ਵਿੱਚ ਜਿਹੜੇ ਨੇ ਜੋਤੀ ਜੋਤ ਸਮਾ ਗਏ ਸੀਗੇ। ਇਹ ਦੋ ਡੇਟਸ ਯਾਦ ਕਰ ਲਿਓ ਜੀ, 1469 ਤੇ 1539। ਜਗ੍ਹਾ ਯਾਦ ਕਰ ਲਿਓ, ਜਿਹੜਾ ਸ਼ਹਿਰ ਜਾਂ ਜਿਹੜੀ ਜਗ੍ਹਾ ਗੁਰੂ ਨਾਨਕ ਦੇਵ ਜੀ ਨੇ ਆਪਣੇ ਹੱਥੀਂ ਵਸਾਈ ਸੀ, ਉੱਥੇ ਹੀ ਉਹਨਾਂ ਦਾ ਜਿਹੜਾ ਹੈ ਜੋਤੀ ਜੋਤ ਉਹ ਸਮਾਏ ਸੀਗੇ। ਕਿਹੜੀ ਜਗ੍ਹਾ? ਕਰਤਾਰਪੁਰ ਵਿਖੇ, ਠੀਕ ਹੈ। ਤਾਂ ਇਹ ਕੁਛ ਬੇਸਿਕ ਪੁਆਇੰਟ ਜਿਹੜੇ ਨੇ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਤਾਂ ਦੱਸੇ ਨੇ ਕਿਉਂਕਿ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਛੋਟੇ ਛੋਟੇ ਕੁਐਸਚਨ ਜਿਹੜੇ ਨੇ ਇਸ ਦੇ ਵਿੱਚੋਂ ਹੀ ਬਣ ਜਾਂਦੇ ਨੇ। ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ ਕਿ ਕਿਸ ਤਰੀਕੇ ਦੇ ਕੁਐਸਚਨ ਜਿਹੜੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚੈਪਟਰ ਦੇ ਵਿੱਚੋਂ ਬਣਦੇ ਨੇ। ਆਹ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ ਜੀ, PSSSB ਦੇ ਐਗਜ਼ਾਮ ਦੇ ਵਿੱਚ ਇਸ ਟਾਈਪ ਦੇ ਕੁਐਸਚਨ ਜਿਹੜੇ ਨੇ ਪੁੱਛੇ ਗਏ ਸੀ, ਠੀਕ ਹੈ। ਜਿਵੇਂ ਆਹ ਦੇਖੋ, ਗੁਰੂ ਨਾਨਕ ਦੇਵ ਜੀ ਨੇ ਕਿੱਥੋਂ ਦੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ? ਤਾਂ ਉਹਨਾਂ ਨੇ ਕੀਤੀ ਸੀ ਸੁਲਤਾਨਪੁਰ ਲੋਧੀ। ਤਾਂ ਇਹ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪੜ੍ਹਨ ਵਾਲੇ ਹਾਂ, ਠੀਕ ਹੈ। ਜਿਵੇਂ ਆ ਦੇਖੋ, ਇੱਕ ਕੁਐਸਚਨ ਇੱਥੇ ਵੀ ਆਇਆ ਹੋਇਆ ਏ। ਆ ਦੇਖੋ, 2023 ਦੇ ਪੇਪਰ ਵਿੱਚ ਆਇਆ ਸੀ ਇਹ 20 ਮਈ ਨੂੰ, ਕਿਹੜੀ ਬਾਣੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਨਹੀਂ ਹੈ? ਇਹ ਰਚਨਾਵਾਂ ਜਦੋਂ ਮੈਂ ਤੁਹਾਨੂੰ ਨੋਟ ਕਰਾਵਾਂਗੀ ਨਾ, ਤੁਸੀਂ ਕਾਪੀ 'ਤੇ ਨੋਟ ਕਰ ਲਿਓ, ਇਹ ਯਾਦ ਕਰਨੀਆਂ ਨੇ ਤੁਸੀਂ, ਠੀਕ ਹੈ। ਕਿਉਂਕਿ ਦੇਖੋ, ਬਾਣੀਆਂ ਦੇ ਵਿੱਚੋਂ ਹੀ ਕੁਐਸਚਨ ਪੁੱਛੇ ਜਾਣਗੇ। ਸਿਲੇਬਸ ਦੇ ਵਿੱਚ ਸਾਫ਼ ਤੌਰ 'ਤੇ ਗੱਲ ਮੈਂਸ਼ਨ ਕੀਤੀ ਗਈ ਹੈ ਕਿ ਜਿਹੜੇ ਕੁਐਸਚਨ ਹੋਣਗੇ ਉਹ ਜੀਵਨੀ ਅਤੇ ਰਚਨਾਵਾਂ ਦੇ ਨਾਲ ਹੀ ਸੰਬੰਧਿਤ ਹੋਣਗੇ, ਠੀਕ ਹੈ। ਤਾਂ ਰਚਨਾਵਾਂ ਆਪਾਂ ਅੱਗੇ ਪੜਾਂਗੇ, ਬਾਕੀ ਜਿਹੜੀਆਂ ਬੇਸਿਕ ਚੀਜ਼ਾਂ ਨੇ ਕਾਪੀ 'ਤੇ ਤੁਸੀਂ ਜਿਹੜਾ ਨੋਟ ਕਰ ਲਿਓ। ਹੁਣ ਆਪਾਂ ਅੱਗੇ ਡੀਪਲੀ ਪੜ੍ਹਦੇ ਹਾਂ। ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਸਿੱਖ ਧਰਮ ਦੇ ਪਹਿਲੇ ਗੁਰੂ ਨੇ, ਸਿੱਖ ਧਰਮ ਦੇ ਬਾਨੀ ਨੇ, ਠੀਕ ਹੈ। ਚਾਰ ਕਾਵਿ ਧਾਰਾਵਾਂ ਨੇ ਪੰਜਾਬੀ ਦੀਆਂ: ਗੁਰਮਤਿ ਕਾਵਿ ਧਾਰਾ, ਸੂਫੀ ਕਾਵਿ ਧਾਰਾ, ਬੀਰ ਕਾਵਿ ਧਾਰਾ ਅਤੇ ਕਿੱਸਾ ਕਾਵਿ ਧਾਰਾ। ਉਹਨਾਂ ਵਿੱਚੋਂ ਜਿਹੜੀ ਗੁਰਮਤਿ ਕਾਵਿ ਧਾਰਾ ਹੈ, ਗੁਰਮਤਿ ਕਾਵਿ ਧਾਰਾ ਦੇ ਮੋਢੀ ਕੌਣ ਨੇ? ਉਹ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਹੀ ਇੱਕ ਇਕਲੌਤੇ ਇਹੋ ਜਿਹੇ ਗੁਰੂ ਨੇ ਜਿਨ੍ਹਾਂ ਨੇ ਗੁਰਮਤਿ ਕਾਵਿ ਧਾਰਾ ਦਾ ਆਰੰਭ ਕੀਤਾ ਸੀ, ਠੀਕ ਹੈ ਜੀ। ਜਿਹੜੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਸੀਗੇ, ਉਹ ਪ੍ਰੋਫੈਸ਼ਨ ਵਜੋਂ, ਕਿੱਤੇ ਵਜੋਂ ਜਿਹੜੇ ਨੇ ਪਟਵਾਰੀ ਸੀ, ਠੀਕ ਹੈ। ਪਰ ਗੁਰੂ ਸਾਹਿਬ ਨੇ ਆਪਣੇ ਫਕੀਰੀ ਸੁਭਾਅ ਕਾਰਨ ਆਪਣੇ ਜਿਹੜੇ ਪੁਰਖੀ ਕਿੱਤੇ ਨੂੰ ਅਪਣਾਇਆ ਨਹੀਂ ਸੀ ਅਤੇ 18 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਜਿਹੜਾ ਵਿਆਹ ਕਰ ਦਿੱਤਾ ਗਿਆ ਸੀ। ਕਿਹਦੇ ਨਾਲ ਵਿਆਹ ਹੋਇਆ ਸੀ? ਬੀਬੀ ਸੁਲੱਖਣੀ ਜੀ ਦੇ ਨਾਲ, ਜਿਹੜੇ ਕਿ ਬਟਾਲੇ ਦੇ ਰਹਿਣ ਵਾਲੇ ਸਨ। ਕਿੱਥੋਂ ਦੇ ਰਹਿਣ ਵਾਲੇ ਸੀ? ਬਟਾਲੇ ਦੇ ਰਹਿਣ ਵਾਲੇ ਸੀ ਅਤੇ ਮੂਲ ਚੰਦ ਜੀ ਦੀ ਜਿਹੜੇ ਬੇਟੀ ਸੀਗੀ ਬੀਬੀ ਸੁਲੱਖਣੀ ਜੀ। ਇਹ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਿਓ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਕੋਲ ਦੋ ਪੁੱਤਰ ਹੋਏ, ਸ਼੍ਰੀ ਚੰਦ ਅਤੇ ਲਖਮੀ ਦਾਸ, ਠੀਕ ਹੈ। ਅਤੇ ਲਗਭਗ 30 ਵਰ੍ਹੇ ਦੀ ਉਮਰ ਦੇ ਵਿੱਚ, ਯਾਨੀ 30 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਘਰ ਬਾਰ ਤਿਆਗ ਕੇ ਜਿਹੜੇ ਨੇ ਉਦਾਸੀਆਂ 'ਤੇ ਨਿਕਲ ਪਏ ਸੀ। ਫਿਰ ਆਪ ਨੇ ਨਾ ਸਿਰਫ ਭਾਰਤ ਸਗੋਂ ਇੰਟਰਨੈਸ਼ਨਲ ਅਫਗਾਨਿਸਤਾਨ, ਈਰਾਨ, ਇਹ ਸਾਰੀਆਂ ਜਿਹੜੀਆਂ ਦੇਸ਼ਾਂ ਦੀ ਯਾਤਰਾਵਾਂ ਕੀਤੀਆਂ ਸੀਗੀਆਂ। ਅਖੀਰਲੀ ਉਮਰ ਦੇ ਵਿੱਚ ਆਪ ਰਾਵੀ ਦਰਿਆ ਦੇ ਕੰਢੇ ਆਪਣੇ ਵਸਾਏ ਨਗਰ ਕਰਤਾਰਪੁਰ ਵਿਖੇ ਆ ਗਏ। ਯਾਨੀ ਕਿ ਜਦੋਂ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾਏ ਸਨ ਤਾਂ ਉਸ ਸਮੇਂ ਉਹ ਕਿੱਥੇ ਸੀਗੇ? ਕਰਤਾਰਪੁਰ ਵਿਖੇ ਸੀ। ਅਤੇ ਕਰਤਾਰਪੁਰ ਜਿਹੜਾ ਕਿੱਥੇ ਸੀਗਾ? ਉਹ ਹੈਗਾ ਸੀ ਰਾਵੀ ਦਰਿਆ ਦੇ ਕੰਢੇ 1539 ਈਸਵੀ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਰਚਨਾਵਾਂ। ਇਹ ਰਚਨਾਵਾਂ ਨੂੰ ਤੁਸੀਂ ਕਾਪੀ 'ਤੇ ਜ਼ਰੂਰ ਨੋਟ ਕਰ ਲਿਓ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੀਆਂ ਬੇਸਿਕ ਰਚਨਾਵਾਂ ਨੇ, ਉਹ ਹੈਗੀਆਂ ਨੇ ਜੀ ਜਪਜੀ ਸਾਹਿਬ, ਠੀਕ ਹੈ, ਪੱਟੀ, ਸਿੱਧ ਗੋਸ਼ਟ, ਆਸਾ ਦੀ ਵਾਰ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਇਸ ਤੋਂ ਬਿਨਾਂ ਤੁਸੀਂ ਦੇਖ ਸਕਦੇ ਹੋ ਵਾਰ ਰਾਗ ਆਸਾ, ਵਾਰ ਰਾਗ ਮਾਝ ਹੋ ਗਿਆ, ਵਾਰ ਰਾਗ ਮਲਾਰ, ਬਾਰਾਂਮਾਂਹ ਤੁਖਾਰੀ, ਸੋਹਿਲਾ, ਪਹਿਰੇ, ਦੱਖਣੀ ਓੰਕਾਰ, ਅਸ਼ਟਪਦੀਆਂ, ਬਾਬਰ ਬਾਣੀ। ਬਾਬਰ ਬਾਣੀ ਨੂੰ ਤੁਸੀਂ ਸਟਾਰ ਮਾਰਕ ਨੋਟ ਕਰ ਲਿਓ, ਠੀਕ ਹੈ। ਤਾਂ ਇਹ ਸਾਰੀਆਂ ਰਚਨਾਵਾਂ ਕਿਹਨਾਂ ਦੀਆਂ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਨੇ। ਕੁਐਸਚਨ ਆ ਸਕਦਾ ਕਿ 12 ਮਾਹ ਤੁਖਾਰੀ ਕਿਹੜੇ ਗੁਰੂ ਜੀ ਦੀ ਰਚਨਾ ਹੈ? ਤਾਂ ਉਹ ਹੈਗੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ, ਠੀਕ ਹੈ। ਤੁਸੀਂ ਇਹਨਾਂ ਸਾਰੀਆਂ ਰਚਨਾਵਾਂ ਨੂੰ ਕਾਪੀ ਤੇ ਨੋਟ ਕਰਕੇ ਜਿਹੜਾ ਯਾਦ ਕਰ ਲੈਣਾ ਹੈ। ਇਸ ਤੋਂ ਬਿਨਾਂ ਆਪਾਂ ਅੱਗੇ ਦੇਖਦੇ ਹਾਂ ਜੀ। ਅੱਗੇ ਆਪਣੇ ਕੋਲ ਹੈ ਕਿ 10 ਸਿੱਖ ਗੁਰੂਆਂ ਵਿੱਚੋਂ 7 ਗੁਰੂ ਜਿਹੜੇ ਨੇ ਕਵੀ ਸਨ, ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਉਹਨਾਂ ਦੇ ਵਿੱਚੋਂ ਇੱਕ ਸੀਗੇ, ਠੀਕ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਰਫ ਔਰ ਸਿਰਫ 6 ਗੁਰੂਆਂ ਦੀ ਬਾਣੀ ਹੀ ਜਿਹੜੀ ਹੈ ਦਰਜ ਹੈ, ਜਿਨ੍ਹਾਂ ਵਿੱਚੋਂ 974 ਸ਼ਬਦ ਜਿਹੜੇ ਨੇ ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਹੈਗੇ ਨੇ। ਉਸ ਤੋਂ ਬਿਨਾਂ ਅੱਗੇ ਹੈਗਾ ਕਿ ਨਾਨਕ ਬਾਣੀ ਨਾ ਕੇਵਲ ਵਿਸ਼ੇ ਪੱਖੋਂ ਸਗੋਂ ਰੂਪ ਦੇ ਪੱਖੋਂ ਵੀ ਮਹਾਨ ਅਤੇ ਸਨਾਤਨੀ ਰਚਨਾ ਹੈ। ਯਾਨੀ ਉਹਨਾਂ ਦੀ ਜਿਹੜੀ ਰਚਨਾ ਸੀਗੀ, ਉਹ ਕਲਾਸਿਕ ਰਚਨਾ ਸੀ। ਕਿਉਂ ਸੀ? ਕਿਉਂਕਿ ਇਹਨਾਂ ਦੀ ਜਿਹੜੀ ਬਾਣੀ ਆ, ਉਹ ਸਾਰੀ ਰਾਗਬੱਧ ਹੈ। ਰਾਗਬੱਧ ਹੁੰਦਾ ਕੀ ਹੈ? ਰਾਗਬੱਧ ਹੁੰਦਾ ਜਿਸ ਨੂੰ ਆਪਾਂ ਰਾਗਾਂ ਦੇ ਵਿੱਚ ਲਿਖਦੇ ਹਾਂ। ਦੋ ਸ਼ਬਦ ਨੇ, ਇੱਕ ਹੈਗਾ ਰਾਗ ਰਹਿਤ, ਇੱਕ ਹੈਗਾ ਰਾਗਬੱਧ। ਜਿਹੜਾ ਰਾਗ ਰਹਿਤ ਹੁੰਦਾ ਹੈ, ਉਸ ਦਾ ਮਤਲਬ ਹੁੰਦਾ ਕਿ ਰਾਗਾਂ ਤੋਂ ਬਿਨਾਂ। ਜਿਹੜੀ ਰਾਗਬੱਧ ਹੈ, ਉਹਦਾ ਮਤਲਬ ਹੁੰਦਾ ਰਾਗਾਂ ਦੇ ਅਨੁਸਾਰ, ਰਾਗਾਂ ਦੇ ਸਹਿਤ, ਠੀਕ ਹੈ। ਤਾਂ ਇਹਨਾਂ ਦੀ ਜਿਹੜੀ ਬਾਣੀ ਸੀ, ਉਹ ਰਾਗਬੱਧ ਸੀ, ਸਿਰਫ ਇੱਕ ਬਾਣੀ ਨੂੰ ਛੱਡ ਕੇ। ਕਿਹੜੀ ਬਾਣੀ ਨੂੰ ਛੱਡ ਕੇ? ਜਪਜੀ ਸਾਹਿਬ, ਠੀਕ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜਪਜੀ ਸਾਹਿਬ ਬਾਣੀ ਹੈ, ਉਹਨੂੰ ਛੱਡ ਕੇ ਬਾਕੀ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਉਹਨਾਂ ਦੀਆਂ ਰਾਗਬੱਧ ਨੇ ਤੇ ਇਹਨਾਂ ਨੇ 19 ਰਾਗਾਂ ਦੇ ਵਿੱਚ ਜਿਹੜੀ ਆਪਣੀ ਹੈ ਉਹ ਰਚਨਾ ਕੀਤੀ ਸੀ, ਠੀਕ ਹੈ। ਇਹ ਤੁਸੀਂ ਜਿਹੜਾ ਜ਼ਰੂਰ ਨੋਟ ਕਰ ਲਿਓ। ਇਹਨਾਂ ਦੀ ਜਿਹੜੀ ਰਚਨਾ ਹੈ, ਉਸ ਦੇ ਵਿੱਚ ਕਿਤੇ ਕਿਤੇ ਅਰਬੀ, ਫਾਰਸੀ, ਸੰਸਕ੍ਰਿਤ ਭਾਸ਼ਾ ਦੇ ਸ਼ਬਦ ਵੀ ਕਿਤੇ ਕਿਤੇ ਜਿਹੜੇ ਨੇ ਉਹ ਦੇਖਣ ਨੂੰ ਮਿਲਦੇ ਨੇ। ਗੁਰਮਤਿ ਕਾਵਿ ਧਾਰਾ ਦੀ ਗੱਲ ਕਰੀਏ ਤਾਂ ਗੁਰਮਤਿ ਕਾਵਿ ਧਾਰਾ ਦਾ ਆਰੰਭ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਹੀ ਹੋਇਆ ਹੈ। ਪੰਜਾਬੀ ਕਵਿਤਾ ਵਿੱਚ ਜਿਹੜੀ ਧਾਰਾ ਇਹ, ਉਸਦੇ ਪਹਿਲੀ ਜਿਹੜੀ ਰਚਨਾ ਹੈ ਉਹ ਗੁਰਮਤਿ ਕਾਵਿ ਧਾਰਾ ਦੀ, ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੀ ਹੈਗੀ ਹੈ, ਠੀਕ ਹੈ। ਇਹ ਵੀ ਤੁਸੀਂ ਜਿਹੜਾ ਨੋਟ ਕਰ ਲੈਣਾ। ਅੱਗੇ ਆਪਣੇ ਕੋਲ ਹੈਗਾ ਏ ਕਿ ਆਪਣੀਆਂ ਯਾਤਰਾਵਾਂ ਤੋਂ ਬਾਅਦ ਆਪ ਨੇ ਗ੍ਰਹਿਸਥੀ ਜੀਵਨ ਜਿਹੜਾ ਬਤੀਤ ਕੀਤਾ। ਇਸ ਸਮੇਂ ਆਪ ਕਰਤਾਰਪੁਰ ਵਿਖੇ ਖੇਤੀਬਾੜੀ ਕਰਕੇ ਦਸਾਂ ਨੋਹਾਂ ਦੀ ਕਿਰਤ ਕਰਨ ਦਾ ਰਾਹ ਦੱਸਿਆ, ਠੀਕ ਹੈ। ਇਹਨਾਂ ਜੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਦੋ ਸਭ ਤੋਂ ਪ੍ਰਸਿੱਧ ਬਾਣੀਆਂ ਕਿਹੜੀਆਂ ਨੇ? ਜਪਜੀ ਸਾਹਿਬ ਤੇ ਆਸਾ ਦੀ ਵਾਰ। ਇਹਨਾਂ ਨੂੰ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਹੈ। ਜਪਜੀ ਸਾਹਿਬ ਤੇ ਆਸਾ ਦੀ ਵਾਰ ਜਿਹੜੀਆਂ ਨੇ ਸਭ ਤੋਂ ਵੱਧ ਪ੍ਰਸਿੱਧ ਬਾਣੀਆਂ ਨੇ। ਇਹਨਾਂ ਤੋਂ ਬਿਨਾਂ ਬਾਣੀ ਦੇ ਵਿੱਚ ਜਿਹੜੀਆਂ ਨੇ ਹੋਰ ਭਾਸ਼ਾਵਾਂ ਦੇ ਕਿਤੇ ਕਿਤੇ ਜਿਹੜੇ ਸ਼ਬਦ ਦੇਖਣ ਨੂੰ ਮਿਲਦੇ ਨੇ। ਆਪਣੀਆਂ ਸਿੱਖਿਆਵਾਂ ਅਤੇ ਉਪਦੇਸ਼ਾਂ 'ਤੇ ਪਹਿਰਾ ਦੇਣ ਖਾਤਰ ਉਹਨਾਂ ਨੇ ਜਿਹੜਾ ਆਪਣੀ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜਿਹੜਾ ਹੈ ਉਦਾਸੀਆਂ 'ਤੇ ਚਲੇ ਗਏ ਅਤੇ ਜਗ੍ਹਾ ਜਗ੍ਹਾ ਜਾ ਕੇ ਆਪਣੇ ਜਿਹੜੇ ਨੇ ਉਹ ਵਿਚਾਰ ਦੱਸੇ, ਠੀਕ ਹੈ। Then ਫਿਰ 7 ਸਤੰਬਰ 1539 ਨੂੰ, ਤਰੀਕ ਤੁਸੀਂ ਨੋਟ ਕਰ ਲਓ ਜੀ, 7 ਸਤੰਬਰ 1539 ਨੂੰ ਅੰਮ੍ਰਿਤ ਵੇਲੇ ਗੁਰੂ ਜੀ ਨੇ ਆਪਣਾ ਜਿਹੜਾ ਦੁਨਿਆਵੀ ਸਰੀਰ ਤਿਆਗ ਦਿੱਤਾ ਸੀ ਤੇ ਫਿਰ ਉਹਨਾਂ ਨੂੰ ਜਿਹੜਾ ਇਹ ਕਰਤਾਰਪੁਰ ਵਿਖੇ ਹੀ ਜਿਹੜੇ ਉਹ ਜੋਤੀ ਜੋਤ ਸਮਾ ਗਏ ਸੀ, ਠੀਕ ਹੈ, 7 ਸਤੰਬਰ 1539 ਨੂੰ। ਇੰਨੀ ਗੱਲ ਸਮਝ ਆ ਗਈ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ। ਹੁਣ ਗੱਲ ਕਰ ਲਈਏ ਇਹਨਾਂ ਦੀਆਂ ਰਚਨਾਵਾਂ ਦੀ। ਦੇਖੋ, ਜਿਹੜੀਆਂ ਰਚਨਾਵਾਂ ਇਹਨਾਂ ਦੀਆਂ ਮੇਨ ਸੀਗੀਆਂ, ਉਹ ਆਪਾਂ ਨੇ ਪਿੱਛੇ ਦੇਖ ਲਈਆਂ, ਠੀਕ ਹੈ। ਹੁਣ ਆਪਾਂ ਬੁੱਕਸ ਦੀ ਗੱਲ ਕਰ ਰਹੇ ਹਾਂ। ਦੇਖੋ, ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਹੈ ਨਾ, ਆਪਣੀ PSEB ਦੀਆਂ ਬੁੱਕਸ ਨੇ, ਉਹਦੀਆਂ ਜੇਕਰ ਤੁਸੀਂ 10th level ਦੀਆਂ ਬੁੱਕਸ ਦੇਖੋ ਤਾਂ ਉਸਦੇ ਵਿੱਚ ਇੰਨਾ ਕੋਈ ਖਾਸ ਦਿੱਤਾ ਨਹੀਂ ਹੋਇਆ ਰਚਨਾਵਾਂ ਬਾਰੇ। ਲੇਕਿਨ ਜੇਕਰ ਤੁਸੀਂ PSEB ਦੀ ਹੀ ਪਲੱਸ 2 ਲੈਵਲ ਦੀਆਂ ਬੁੱਕਸ ਦੇਖੋ ਤਾਂ ਤੁਸੀਂ ਪਲੱਸ 2 ਲੈਵਲ ਦੀਆਂ ਬੁੱਕਸ ਦੇ ਵਿੱਚ ਦੇਖੋਗੇ ਕਿ ਉਹਨਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੂੰ ਸ਼ਾਮਿਲ ਕੀਤਾ ਗਿਆ ਹੈ, ਠੀਕ ਹੈ। ਵੈਸੇ ਤਾਂ ਦੇਖੋ, ਸਿਲੇਬਸ ਦੇ ਵਿੱਚ ਲਾਈਨ ਮੈਂਸ਼ਨ ਕੀਤੀ ਗਈ ਹੈ ਕਿ 10th level ਤੱਕ ਦਾ ਹੀ ਸਿਲੇਬਸ ਰਹੇਗਾ, ਲੇਕਿਨ ਫਿਰ ਵੀ ਕੁਛ ਕੁ ਰਚਨਾਵਾਂ ਨੇ, ਇਹਨਾਂ ਨੂੰ ਤੁਸੀਂ ਨੋਟ ਕਰ ਲਓ ਅਤੇ ਇਹਨਾਂ ਨੂੰ ਯਾਦ ਕਰ ਲਿਓ। ਯਾਦ ਕਰਨ ਦੇ ਵਿੱਚ ਕੋਈ ਨੁਕਸਾਨ ਨਹੀਂ, ਕੁਐਸਚਨ ਆ ਸਕਦਾ ਹੈ। ਜਿਵੇਂ ਹੱਕ ਪਰਾਇਆ ਨਾਨਕਾ ਕਿਸ ਦੀ ਰਚਨਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਦੁੱਖ ਦਾਰੂ ਸੁਖ ਰੋਗ ਭਇਆ ਕਿਸ ਦੀ ਰਚਨਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਪਵਨ ਗੁਰੂ ਪਾਣੀ ਪਿਤਾ ਕਿਸ ਦੀ ਰਚਨਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਤਾਂ ਇਹਨਾਂ ਨੂੰ ਤੁਸੀਂ ਜ਼ਰੂਰ ਜਿਹੜਾ ਨੋਟ ਕਰਕੇ ਯਾਦ ਕਰ ਲਿਓ ਕਾਪੀ 'ਤੇ, ਠੀਕ ਹੈ। ਇਸ ਤਰੀਕੇ ਦੇ ਬੇਸਿਕ ਜਿਹੜੇ ਕੁਐਸਚਨ ਨੇ, ਉਹ ਜ਼ਰੂਰ ਐਗਜ਼ਾਮ ਦੇ ਵਿੱਚ ਬਣਦੇ ਹੀ ਬਣਦੇ ਨੇ, ਠੀਕ ਹੈ ਜੀ। ਅੱਗੇ ਹੈਗਾ ਆਪਣੇ ਕੋਲ, ਆਪ ਜੀ ਦੀ ਕਾਵਿ ਰਚਨਾ, ਜਿਸ ਨੂੰ ਬਾਣੀ ਕਿਹਾ ਜਾਂਦਾ ਹੈ, ਗਿਆਨ ਅਤੇ ਪ੍ਰੇਰਨਾ ਦਾ ਸੋਮਾ ਹੈ। ਆਪ ਜੀ ਦੇ 974 ਸ਼ਬਦ ਜਿਹੜੇ ਨੇ ਦਰਜ ਨੇ, 19 ਰਾਗਾਂ ਦੇ ਵਿੱਚ ਬਾਣੀ ਰਚੀ ਹੈ। ਆਪ ਨੇ ਕਿਹੜੇ ਕਿਹੜੇ ਰੂਪ ਵਿੱਚ ਬਾਣੀ ਰਚੀ, ਇਹ ਇੰਪੋਰਟੈਂਟ ਹੈ, ਇਹ ਨੋਟ ਕਰ ਲਓ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਲੋਕ, ਛੰਦ, ਸੋਹਿਲੇ, ਵਾਰ, ਬਾਰਾਮਾਹ, ਅਸ਼ਟਪਦੀਆਂ ਆਦਿ ਕਾਵਿ ਰੂਪਾਂ ਦੇ ਵਿੱਚ ਜਿਹੜੀਆਂ ਉਹਨਾਂ ਨੇ ਬਾਣੀ ਰਚੀ ਸੀ, ਠੀਕ ਹੈ। ਇਸ ਤੋਂ ਇਲਾਵਾ ਜਪਜੀ ਸਾਹਿਬ, ਆਸਾ ਦੀ ਵਾਰ, ਇਹ ਸਾਰੀ ਆਪਾਂ ਪੜ੍ਹ ਚੁੱਕੇ ਹਾਂ। ਇਹ ਜਿਹੜੀਆਂ ਨੇ ਵੱਡੇ ਆਕਾਰ ਵਾਲੀਆਂ ਰਚਨਾਵਾਂ ਸਨ, ਠੀਕ ਹੈ। ਇਸ ਤੋਂ ਬਿਨਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਮਾਘ ਮਹੀਨੇ ਦੇ ਸੰਬੰਧੀ ਇੱਕ ਰਚਨਾ ਜਿਹੜੀ ਆ ਉਹ ਲਿਖੀ ਸੀ, ਇੱਕ ਰਚਨਾ ਕੀਤੀ ਸੀਗੀ, ਠੀਕ ਹੈ। ਉਹ ਕਿਹੜੀ ਸੀ? 12 ਮਾਹ ਤੁਖਾਰੀ। ਕੁਐਸਚਨ ਆ ਸਕਦਾ ਕਿ ਜਿਹੜੀ ਪਹਿਲੇ ਗੁਰੂ ਜੀ ਦੇ ਦੁਆਰਾ ਰਚਨਾ ਹੈ 12 ਮਾਹ ਤੁਖਾਰੀ, ਉਹ ਕਿਹਦੇ ਤੇ ਬੇਸਡ ਹੈ? ਤਾਂ ਉਹ ਹੈਗੀ ਜੀ ਮਾਘ ਮਹੀਨੇ ਨਾਲ, ਠੀਕ ਹੈ। ਮਾਘ ਮਹੀਨੇ ਨਾਲ ਸੰਬੰਧਿਤ ਇਹ ਜਿਹੜੀ ਰਚਨਾ ਹੈ, ਇਹਨੂੰ ਵੀ ਤੁਸੀਂ ਕਾਪੀ ਤੇ ਜ਼ਰੂਰ ਨੋਟ ਕਰ ਲੈਣਾ। ਅੱਗੇ ਕੁਛ ਥੋੜ੍ਹੇ ਜਿਹੇ ਕੁਐਸਚਨ ਨੇ, ਇਹਨਾਂ ਨੂੰ ਤੁਸੀਂ ਦੇਖ ਲਓ, ਸਿਰਫ ਇੱਕ ਨਿਗਾਹ ਮਾਰ ਲਓ। ਹੈਗੇ ਤਾਂ ਸਿੰਪਲ ਜਿਹੇ ਨੇ, ਲੇਕਿਨ ਫਿਰ ਵੀ ਤੁਸੀਂ ਨੋਟ ਕਰ ਸਕਦੇ ਹੋ। ਪਹਿਲੇ ਗੁਰੂ ਕੌਣ ਨੇ? ਸ਼੍ਰੀ ਗੁਰੂ ਨਾਨਕ ਦੇਵ ਜੀ। 1469 ਦੇ ਵਿੱਚ ਇਹਨਾਂ ਦਾ ਜਨਮ ਹੋਇਆ। 19 ਰਾਗਾਂ ਵਿੱਚ ਇਹਨਾਂ ਨੇ ਬਾਣੀ ਰਚੀ ਹੈ। ਸਭ ਤੋਂ ਜ਼ਿਆਦਾ ਹਰਮਨ ਪਿਆਰੀ ਬਾਣੀ ਕਿਹੜੀ ਮੰਨੀ ਜਾਂਦੀ ਹੈ ਜੀ? ਜਪਜੀ ਸਾਹਿਬ। ਗੁਰੂ ਨਾਨਕ ਦੇਵ ਜੀ ਕਿਸ ਕਾਵਿ ਧਾਰਾ ਦੇ ਕਵੀ ਨੇ? ਗੁਰਮਤਿ ਕਾਵਿ ਧਾਰਾ ਦੇ ਕਵੀ ਨੇ। ਪਵਨ ਗੁਰੂ ਪਾਣੀ ਪਿਤਾ ਕਿਸ ਗੁਰੂ ਜੀ ਦੀ ਰਚਨਾ ਹੈ? ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਪਵਨ ਗੁਰੂ ਪਾਣੀ ਪਿਤਾ ਜਿਹੜੀ ਹੈ ਕਿਹੜਾ ਕਾਵਿ ਰੂਪ ਹੈ? ਤਾਂ ਇੱਕ ਸ਼ਲੋਕ ਹੈ, ਠੀਕ ਹੈ। ਜਿਵੇਂ ਇਹਨਾਂ ਨੇ ਸ਼ਲੋਕ ਦੇ ਵਿੱਚ ਵੀ ਬਾਣੀ ਲਿਖੀ ਹੈ, ਛੰਦ ਦੇ ਵਿੱਚ ਵੀ ਲਿਖੀ ਹੈ, ਤਾਂ ਇਹ ਜਿਹੜੀ ਬਾਣੀ ਹੈ ਸ਼ਲੋਕ ਦੇ ਰੂਪ ਦੇ ਵਿੱਚ ਹੈ, ਠੀਕ ਹੈ। ਉਸ ਤੋਂ ਬਿਨਾਂ ਇਹਨਾਂ ਦੀ ਇੱਕ ਸ਼ਬਦ ਹੈ ਮਾਘ ਪੁਨੀਤ ਪਈ, ਇਹ ਕਿਸ ਬਾਣੀ ਵਿੱਚੋਂ ਲਿਆ ਗਿਆ ਹੈ? ਤਾਂ ਇਹ ਲਿਆ ਗਿਆ ਜੀ 12 ਮਾਹ ਰਾਗ ਤੁਖਾਰੀ, ਠੀਕ ਹੈ। ਜਿਹੜੀ ਇਹਨਾਂ ਦੀ ਰਚਨਾ ਹੈ 12 ਮਾਹ ਰਾਗ ਤੁਖਾਰੀ, ਉਹਨਾਂ ਵਿੱਚੋਂ ਇੱਕ ਸ਼ਬਦ ਹੈ ਮਾਘ ਪੁਨੀਤ ਪਈ, ਜਿਹੜੀ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹੀ ਰਚਨਾ ਹੈ।
ਇਸ ਤੋਂ ਬਿਨਾਂ ਹੱਕ ਪਰਾਇਆ ਨਾਨਕਾ ਵੀ ਇਹਨਾਂ ਦੀ ਹੀ ਰਚਨਾ ਹੈ। 1539 ਦੇ ਵਿੱਚ ਜਿਹੜੇ ਨੇ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ ਸਨ, ਠੀਕ ਹੈ। ਇਹ ਕੁਛ ਹੋਰ ਰਚਨਾਵਾਂ ਨੇ, ਫੱਕੜ ਜਾਤ ਫੱਕੜ ਨਾਉ, ਪੰਜ ਨਿਵਾਜਾ ਵਖਤ ਪੰਜ, ਪੰਜਾ ਪੰਜਾ ਨਾਉ। ਇਹ ਵੀ ਤੁਸੀਂ ਕਾਪੀ ਤੇ ਜਿਹੜਾ ਨੋਟ ਕਰ ਲਿਓ, ਠੀਕ ਹੈ। ਤਾਂ ਇਹ ਕੁਛ ਮੈਂ ਨਾ ਅਲੱਗ ਤੋਂ ਸੈਪਰੇਟ ਇਹ ਗੂਗਲ ਤੋਂ ਲੱਭ ਕੇ ਹੀ ਜਿਹੜੇ ਨੇ ਐਡ ਕੀਤੇ ਸੀਗੇ। PSEB ਦਾ ਦੇਖੋ, ਜਿੰਨਾ ਪੰਜਾਬ ਸਕੂਲ ਦਾ ਮਟੀਰੀਅਲ ਹੋਏਗਾ ਨਾ, ਉਹ ਤਾਂ ਮੈਂ ਤੁਹਾਨੂੰ ਕਵਰ ਕਰਾਵਾਂਗੀ ਹੀ ਕਰਾਵਾਂਗੀ। ਮੇਰੀ ਕੋਸ਼ਿਸ਼ ਹੈ ਵੀ ਕੋਈ ਕੁਐਸਚਨ ਕਿਤੋਂ ਬਾਹਰ ਆ ਗਿਆ ਤਾਂ ਉਹਦੇ ਵਿੱਚ ਤੁਸੀਂ ਉਲਝੋ ਨਾ। ਇਹ ਜਿਹੜਾ ਸਲਾਈਡ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਨਾ, ਵਸਤੂਨਿਸ਼ਠ ਪ੍ਰਸ਼ਨ, ਇਹ ਮੈਂ ਅਲੱਗ ਤੋਂ ਸੈਪਰੇਟ ਗੂਗਲ ਤੋਂ ਲੱਭ ਕੇ ਜਿਹੜੀ ਵਿੱਚ ਐਡ ਕੀਤੀ ਹੈ, ਤਾਂ ਕਿ ਫਿਰ ਤੁਹਾਨੂੰ ਕੋਈ ਵੀ ਜਿਹੜਾ ਪੁਆਇੰਟ ਦੇ ਵਿੱਚ ਕਨਫਿਊਜ਼ਨ ਨਾ ਰਹੇ, ਕੋਈ ਵੀ ਕੁਐਸਚਨ ਜਿਹੜਾ ਤੁਹਾਡਾ ਨਾ ਛੂਟੇ, ਠੀਕ ਹੈ ਜੀ। ਇਸ ਤੋਂ ਬਿਨਾਂ ਇਹਨਾਂ ਦੇ ਜਿਹੜਾ ਚੈਪਟਰ ਹੈ, ਇਸ ਦੇ ਵਿੱਚੋਂ ਕਿਸ ਤਰੀਕੇ ਦੇ ਕੁਐਸਚਨ ਪੁੱਛੇ ਜਾਂਦੇ ਨੇ, ਤੁਸੀਂ ਇੱਥੇ ਦੇਖ ਸਕਦੇ ਹੋ। ਇਹ PSSSB ਦੇ ਐਗਜ਼ਾਮ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ, paper A ਦੇ ਵਿੱਚ ਹੀ ਕੁਐਸਚਨ ਹੈ ਕਿ ਗੁਰੂ ਨਾਨਕ ਦੇਵ ਜੀ ਨੂੰ ਕਿੰਨੇ ਸਾਲ ਦੀ ਉਮਰ ਦੇ ਵਿੱਚ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ ਸੀ? 4 ਸਾਲ ਦੀ ਉਮਰ ਵਿੱਚ, 5 ਸਾਲ ਦੀ ਉਮਰ ਵਿੱਚ, 6 ਸਾਲ ਦੀ ਉਮਰ ਵਿੱਚ ਜਾਂ ਫਿਰ 7 ਸਾਲ ਦੀ ਉਮਰ ਵਿੱਚ? ਤਾਂ ਇਹਦਾ ਰਾਈਟ ਆਨਸਰ ਹੈਗਾ ਸੀ ਜੀ 7 ਸਾਲ ਦੀ ਉਮਰ ਵਿੱਚ। ਇਹ ਤੁਸੀਂ ਨੋਟ ਕਰ ਲਿਓ ਜੀ। ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਵਾਰ ਪੜ੍ਹਨ ਗਏ ਸੀ ਤਾਂ ਉਹ ਕਦੋਂ ਗਏ ਸੀ? 7 ਸਾਲ ਦੀ ਉਮਰ ਦੇ ਵਿੱਚ ਗਏ ਸੀ, ਠੀਕ ਹੈ। ਗੁਰੂ ਨਾਨਕ ਦੇਵ ਜੀ ਦੇ ਪੁੱਤਰਾਂ ਦੇ ਨਾਮ ਦੱਸੋ। ਬਾਬਾ ਸ਼੍ਰੀ ਦੇਵ, ਬਾਬਾ ਲਖਮੀ ਚੰਦ। ਤਾਂ ਇਹਨਾਂ ਵਿੱਚੋਂ ਰਾਈਟ ਆਨਸਰ ਹੈ ਜੀ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਨੇ ਦੋ ਪੁੱਤਰ ਸਨ। ਉਸ ਤੋਂ ਬਾਅਦ ਇਹ ਮੋਸਟ ਇੰਪੋਰਟੈਂਟ ਕੁਐਸਚਨ ਹੈ, ਇਹ ਤੁਸੀਂ ਜ਼ਿਆਦਾ ਜ਼ਰੂਰ ਨੋਟ ਕਰ ਲਿਓ। ਗੁਰੂ ਨਾਨਕ ਦੇਵ ਜੀ ਦੇ ਜੀਵਨ ਦਰਸ਼ਨ ਨਾਲ ਵਾਬਸਤਾ ਪੁਸਤਕ ਕੱਤਕ ਕੇ ਵਿਸਾਖ ਦਾ ਕਰਤਾ ਕੌਣ ਹੈ? ਯਾਨੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਉੱਪਰ ਇੱਕ ਬੁੱਕ ਲਿਖੀ ਗਈ ਹੈ ਜੀ, ਜਿਸ ਦਾ ਨਾਮ ਹੈ ਕੱਤਕ ਕੇ ਵਿਸਾਖ, ਠੀਕ ਹੈ। ਤਾਂ ਇਹਦੇ ਕਰਤਾ ਕੌਣ ਨੇ? ਤਾਂ ਉਹ ਹੈਗੇ ਨੇ ਕਰਮ ਸਿੰਘ ਹਿਸਟੋਰੀਅਨ। ਇਹਨੂੰ ਤੁਸੀਂ ਜ਼ਰੂਰ ਕਾਪੀ ਤੇ ਨੋਟ ਕਰ ਲੈਣਾ, ਕਰਮ ਸਿੰਘ ਹਿਸਟੋਰੀਅਨ, ਠੀਕ ਹੈ। ਇਸ ਤੋਂ ਬਿਨਾਂ ਦੇਖ ਸਕਦੇ ਹੋ, 2023 ਦੇ ਵਿੱਚ ਇਹ ਜਿਹੜਾ ਕੁਐਸਚਨ ਪੁੱਛਿਆ ਗਿਆ ਸੀ ਇਸੇ ਚੈਪਟਰ ਦੇ ਵਿੱਚੋਂ, ਕਿਹੜੀ ਬਾਣੀ ਗੁਰੂ ਨਾਨਕ ਦੇਵ ਜੀ ਦੀ ਰਚਨਾ ਨਹੀਂ ਹੈ? ਇਹ ਰਚਨਾਵਾਂ ਜ਼ਰੂਰ ਯਾਦ ਕਰ ਲਿਓ, ਬਾਰ-ਬਾਰ ਮੈਂ ਤੁਹਾਨੂੰ ਕਹਿ ਰਹੀ ਹਾਂ, ਕਿਉਂਕਿ ਇਸ ਤਰ੍ਹਾਂ ਦੇ ਸਿੰਪਲ ਲੱਗਦੇ ਨੇ ਕੁਐਸਚਨ, ਲੇਕਿਨ ਪੁੱਛੇ ਜਾਂਦੇ ਨੇ। ਤਾਂ ਜਪਜੀ ਸਾਹਿਬ ਉਹਨਾਂ ਦੀ ਹੈਗੀ ਹੈ, ਸਿੱਧ ਗੋਸ਼ਟ ਵੀ ਹੈਗੀ ਹੈ, ਆਸਾ ਦੀ ਵਾਰ ਹੈਗੀ ਹੈ। ਆਨੰਦ ਸਾਹਿਬ ਕਿਹੜੇ ਗੁਰੂ ਜੀ ਦੀ ਰਚਨਾ ਹੈ? ਤੀਜੇ ਗੁਰੂ ਜੀ ਦੀ ਰਚਨਾ ਹੈ, ਸ਼੍ਰੀ ਗੁਰੂ ਅਮਰਦਾਸ ਜੀ ਦੀ। ਤਾਂ ਇਹਦਾ ਰਾਈਟ ਆਨਸਰ ਹੋਇਆ ਜੀ ਆਪਸ਼ਨ ਨੰਬਰ ਬੀ, ਠੀਕ ਹੈ। ਉਸ ਤੋਂ ਬਾਅਦ ਇਹ ਜਿਹੜਾ ਕੁਐਸਚਨ ਹੈ, ਠੀਕ ਹੈ, ਇਹ ਵੀ PSSSB ਦੇ ਐਗਜ਼ਾਮ ਦੇ ਵਿੱਚ ਪੁੱਛਿਆ ਗਿਆ ਸੀ। ਇਹ ਕੁਐਸਚਨ ਹੈ ਕਿ ਧਰਮਖੰਡ, ਗਿਆਨਖੰਡ, ਸਰਮਖੰਡ, ਕਰਮਖੰਡ ਤੇ ਸੱਚਖੰਡ ਕਿਸ ਬਾਣੀ ਨਾਲ ਸੰਬੰਧਿਤ ਹਨ? ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਬਾਣੀ ਹੈ ਜਪਜੀ ਸਾਹਿਬ, ਉਹਨਾਂ ਵਿੱਚ ਉਹਨਾਂ ਨੇ ਪੰਜ ਖੰਡਾਂ ਦੀ ਗੱਲ ਕੀਤੀ ਹੈ, ਜਿਹੜੀ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ, ਠੀਕ ਹੈ। ਇਹਨਾਂ ਪੰਜਾਂ ਖੰਡਾਂ ਨੂੰ ਤੁਸੀਂ ਕਾਪੀ ਤੇ ਨੋਟ ਕਰ ਲਿਓ, ਇਹ ਜਿਹੜੇ ਨੇ ਜਪਜੀ ਸਾਹਿਬ ਦੇ ਰਿਲੇਟਡ ਹੀ ਹੈਗੇ ਨੇ, ਠੀਕ ਹੈ। ਅਗਲਾ ਕੁਐਸਚਨ ਆਇਆ ਸੀ ਕਿ ਮੱਝੀਆਂ ਚਾਰਨ ਵਾਲੀ ਸਾਖੀ ਦਾ ਸੰਬੰਧ ਕਿਸ ਗੁਰੂ ਨਾਲ ਹੈ? ਤੁਹਾਨੂੰ ਪਤਾ ਹੈ ਕਿ ਬਚਪਨ ਵਿੱਚ ਜਿਹੜੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਮੱਝਾਂ ਚਾਰਦੇ ਸਨ, ਠੀਕ ਹੈ। ਫਿਰ ਇੱਕ ਤੁਸੀਂ ਉਹ ਵੀ ਸਾਖੀ ਸੁਣੀ ਹੋਏਗੀ, ਜਦੋਂ ਉਹਨਾਂ ਨੇ ਭੁੱਖੇ ਸਾਧੂ ਸੰਤੂਆਂ ਨੂੰ ਜਿਹੜੀ ਹੈ ਭੁੱਖੇ ਸਾਧੂ ਸੰਤਾਂ ਨੂੰ ਜਿਹੜੀ ਹੈ ਰੋਟੀ ਖਵਾਈ ਸੀ, ਹੈ ਨਾ, ਉੱਥੋਂ ਹੀ ਲੰਗਰ ਪ੍ਰਥਾ ਦਾ ਆਰੰਭ ਹੋਇਆ ਸੀ।
ਠੀਕ ਹੈ, ਤਾਂ ਇਹ ਪੁਆਇੰਟ ਕੁਛ ਨੇ ਹੈਗੇ ਨੇ ਨੋਟ ਕਰਨ ਵਾਲੇ। ਤਾਂ ਇਹ ਜਿਹੜੀ ਸਾਖੀ ਦਾ ਸੰਬੰਧ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਅਗਲਾ ਕੁਐਸਚਨ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਕਿੱਥੋਂ ਦੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ ਸੀ? ਖਡੂਰ ਸਾਹਿਬ, ਕਰਤਾਰਪੁਰ ਸਾਹਿਬ, ਸੁਲਤਾਨਪੁਰ ਲੋਧੀ ਜਾਂ ਫਿਰ ਨਨਕਾਣਾ ਸਾਹਿਬ। ਤਾਂ ਉਹਨਾਂ ਨੇ ਕੀਤੀ ਸੀ ਜੀ ਸੁਲਤਾਨਪੁਰ ਲੋਧੀ। ਗੁਰੂ ਨਾਨਕ ਦੇਵ ਜੀ ਨੇ ਕਿੱਥੋਂ ਦੇ ਮੋਦੀ ਖਾਨੇ ਵਿੱਚ ਨੌਕਰੀ ਕੀਤੀ ਸੀ? ਸੁਲਤਾਨਪੁਰ ਲੋਧੀ ਦੇ ਵਿੱਚ ਹੀ ਕੀਤੀ ਸੀ। ਠੀਕ ਹੈ, ਉਸ ਤੋਂ ਬਾਅਦ 4 ਤੋਂ 5 ਬਾਣੀਆਂ ਇਕੱਠੀਆਂ ਵੀ ਪੁੱਛੀਆਂ ਜਾ ਸਕਦੀਆਂ ਨੇ ਕਿ ਗੁਰੂ ਨਾਨਕ ਦੇਵ ਜੀ ਦੀਆਂ ਬਾਣੀਆਂ ਕਿਹੜੀਆਂ ਨੇ। ਜੇਕਰ ਕੁਛ ਲੈਂਥੀ ਕੁਐਸਚਨ ਆਉਂਦਾ ਹੈ ਨਾ, ਤਾਂ ਤੁਸੀਂ ਉਲਝਣਾ ਨਹੀਂ ਹੈਗਾ, ਤੁਸੀਂ ਬਸ ਮੈਚ ਕਰੀ ਜਾਓ। ਜਿਵੇਂ ਜਪਜੀ ਸਾਹਿਬ ਹੈਗੀ ਹੈ, ਠੀਕ ਹੈ, ਆਸਾ ਦੀ ਵਾਰ ਹੈਗੀ ਹੈ, ਠੀਕ ਹੈ, ਆਨੰਦ ਸਾਹਿਬ ਨਹੀਂ ਹੈਗਾ, that means ਕਿ ਆਪਸ਼ਨ ਗਲਤ ਹੋ ਗਿਆ। ਸੈਕਿੰਡ ਵੀ ਹੈ ਨਾ, ਸੈਕਿੰਡ ਦੇ ਵਿੱਚ ਵੀ ਆਨੰਦ ਸਾਹਿਬ ਹੈ। ਤਾਂ ਇਸ ਤਰੀਕੇ ਨਾਲ ਇਹ ਜਿਹੜੇ ਕੁਐਸਚਨ ਨੇ ਉਹ ਸੋਲਵ ਕਰਨੇ ਨੇ। ਠੀਕ ਹੈ, ਲੈਂਥੀ ਕੁਐਸਚਨ ਜਿਹੜੇ ਪਤਾ ਕਿਉਂ ਪਾਏ ਜਾਂਦੇ ਨੇ? ਤਾਂ ਕਿ ਤੁਹਾਨੂੰ ਟਾਈਮ ਲੱਗੇ ਸੋਲਵ ਕਰਨ ਦੇ ਵਿੱਚ ਅਤੇ ਤੁਸੀਂ ਫਿਰ ਜਿਹੜਾ ਕੋਈ ਨਾ ਕੋਈ ਜਿਹੜਾ ਕੁਐਸਚਨ ਤੁਹਾਡਾ ਛੁੱਟ ਜਾਂਦਾ ਏ। ਤਾਂ ਇਹ ਗਲਤੀ ਤੁਸੀਂ ਨਹੀਂ ਕਰਨੀ ਹੈਗੀ, ਤੁਸੀਂ ਧਿਆਨ ਦੇ ਨਾਲ ਜਿਹੜਾ ਕੁਐਸਚਨ ਟਾਈਮ ਦੇ ਅਕੋਰਡਿੰਗ ਹੀ ਸੋਲਵ ਕਰਨੇ ਨੇ। ਉਸ ਤੋਂ ਬਾਅਦ ਕੁਐਸਚਨ ਆਇਆ ਸੀ ਕਿ ਆਸਾ ਦੀ ਵਾਰ ਬਾਣੀ ਦੇ ਰਚਨਹਾਰਾਂ ਨਾਲ ਸੰਬੰਧਿਤ ਗੁਰੂ ਸਾਹਿਬਾਨ ਦਾ ਸਹੀ ਜੁੱਟ ਹੈ। ਠੀਕ ਹੈ, ਤਾਂ ਉਹ ਹੈਗਾ ਜੀ ਗੁਰੂ ਨਾਨਕ ਦੇਵ ਜੀ ਤੇ ਗੁਰੂ ਅੰਗਦ ਦੇਵ ਜੀ। ਜੇਕਰ ਸਿੰਪਲ ਕੁਐਸਚਨ ਪੁੱਛਿਆ ਜਾਵੇ ਕਿ ਆਸਾ ਦੀ ਵਾਰ ਕਿਹਦੀ ਰਚਨਾ ਹੈ, ਤਾਂ ਆਪਾਂ ਲਿਖਾਂਗੇ ਸ਼੍ਰੀ ਗੁਰੂ ਨਾਨਕ ਦੇਵ ਜੀ। ਜੇਕਰ ਜੁੱਟ ਦੇ ਅਕੋਰਡਿੰਗ ਕੁਐਸਚਨ ਪੁੱਛਿਆ ਜਾਵੇ ਤਾਂ ਪੂਰਾ ਆਏਗਾ ਜੀ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ। ਠੀਕ ਹੈ, ਆਹ ਦੇਖ ਸਕਦੇ ਹੋ ਮੈਂ ਜਿਹੜੇ ਤੁਹਾਨੂੰ ਪੰਜ ਖੰਡ ਦੱਸੇ ਨੇ, ਜਪਜੀ ਸਾਹਿਬ ਦੇ ਪੰਜ ਖੰਡ ਕਿਹੜੇ ਨੇ, ਤਾਂ ਇਹ ਤੁਸੀਂ ਨੋਟ ਕਰ ਲਓ: ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਇਹ ਪੰਜ ਜਿਹੜੇ ਨੇ ਜਪਜੀ ਸਾਹਿਬ ਦੇ ਵਿੱਚ ਜਿਹੜੇ ਨੇ, ਜਪਜੀ ਸਾਹਿਬ ਜਿਹੜੀ ਹੈ ਇਹਨਾਂ ਪੰਜਾਂ ਖੰਡਾਂ 'ਤੇ ਹੀ ਬੇਸਡ ਹੈ। ਕਲੀਅਰ ਹੈ? ਤਾਂ ਇਸ ਤਰੀਕੇ ਦੇ ਕੁਐਸਚਨ ਜਿਹੜੇ ਨੇ ਇਸ ਐਗਜ਼ਾਮ ਦੇ ਵਿੱਚੋਂ ਪੁੱਛੇ ਜਾਂਦੇ ਨੇ। ਉਸ ਤੋਂ ਬਾਅਦ ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪੂਰਬੀ ਪੰਜਾਬੀ ਵਿੱਚ ਸਭ ਤੋਂ ਪੁਰਾਣੀ ਰਚਨਾ ਕਿਸ ਗੁਰੂ ਸਾਹਿਬਾਨ ਦੀ ਬਾਣੀ ਹੈ? ਇਹ ਕੁਐਸਚਨ ਤੁਸੀਂ ਕਿਤੇ ਨਹੀਂ ਦੇਖਿਆ ਹੋਊਗਾ, ਇਹ ਸਿਰਫ ਪ੍ਰੀਵੀਅਸ ਐਗਜ਼ਾਮ ਦੇ ਵਿੱਚ ਹੀ ਤੁਸੀਂ ਦੇਖਣ ਨੂੰ ਮਿਲੂਗਾ ਤੁਹਾਨੂੰ। ਤਾਂ ਜਿਹੜੀ ਪੂਰਬੀ ਪੰਜਾਬੀ ਆ, ਉਸ ਦੇ ਵਿੱਚ ਸਭ ਤੋਂ ਪੁਰਾਣੀ ਰਚਨਾ ਹੈ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਠੀਕ ਹੈ, ਨੋਟ ਕਰ ਲਿਓ ਜੀ, ਪੂਰਬੀ ਪੰਜਾਬੀ ਦੀ ਗੱਲ ਕਰ ਰਹੇ ਹਾਂ ਆਪਾਂ, ਪੱਛਮੀ ਪੰਜਾਬੀ ਦੀ ਗੱਲ ਨਹੀਂ ਕਰ ਰਹੇ। ਪੂਰਬੀ ਪੰਜਾਬੀ ਦੀ ਸਭ ਤੋਂ ਪੁਰਾਣੀ ਰਚਨਾ ਜਿਹੜੀ ਆ ਉਹ ਪਹਿਲੇ ਗੁਰੂ ਜੀ ਦੀ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੀ। ਠੀਕ ਹੈ, ਤਾਂ ਕੁਛ ਇਹ ਉਹ ਕੁਐਸਚਨ ਸੀ ਜਿਹੜੇ ਕਿ ਹੁਣ ਤੱਕ paper A ਦੇ ਵਿੱਚ ਆਏ ਹੋਏ ਨੇ ਆਲਰੇਡੀ, ਚਾਹੇ ਹੋਰ ਭਰਤੀਆਂ ਦੇ ਵਿੱਚ ਨੇ, ਲੇਕਿਨ ਇਸੇ ਤਰੀਕੇ ਦੇ ਜਿਹੜੇ ਕੁਐਸਚਨ ਨੇ ਉਹ ਪੁੱਛੇ ਜਾਣਗੇ। ਠੀਕ ਹੈ, ਹੁਣ ਇੱਕ ਗੱਲ ਨੋਟ ਰੱਖਿਓ, ਜਿਸ ਤਰ੍ਹਾਂ ਦੇਖੋ ਆਹ ਕੁਐਸਚਨ ਪੁੱਛਿਆ ਗਿਆ ਏ, ਪਵਨ ਗੁਰੂ ਪਾਣੀ ਪਿਤਾ ਕਿਹੜਾ ਰੂਪ ਹੈ? ਤਾਂ ਇਹ ਸ਼ਲੋਕ ਰੂਪ ਹੈ। ਤਾਂ ਕਿਸੇ ਨਾ ਕਿਸੇ ਇੱਕ ਰਚਨਾ ਦੇ ਵਿੱਚੋਂ ਵੀ ਕੁਐਸਚਨ ਪੁੱਛਿਆ ਜਾ ਸਕਦਾ ਹੈ। ਜਿਵੇਂ ਦੇਖੋ ਸਤਰ ਹੈ ਆਪਣੇ ਕੋਲ, ਲਾਈਨ ਹੈ ਪਵਨ ਗੁਰੂ ਪਾਣੀ ਪਿਤਾ। ਕੁਐਸਚਨ ਆ ਸਕਦਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪਵਨ ਗੁਰੂ ਪਾਣੀ ਪਿਤਾ ਰਚਨਾ ਦੇ ਵਿੱਚ ਗੁਰੂ ਕਿਸ ਨੂੰ ਕਿਹਾ ਹੈ? ਤਾਂ ਕਿਸ ਨੂੰ ਕਿਹਾ ਹੈ ਜੀ? ਪਵਨ ਨੂੰ, ਯਾਨੀ ਹਵਾ ਨੂੰ। ਠੀਕ ਹੈ, ਪਿਤਾ ਕਿਹਨੂੰ ਕਿਹਾ ਹੈ? ਪਾਣੀ ਨੂੰ, ਪਵਨ ਗੁਰੂ ਪਾਣੀ ਪਿਤਾ। ਤਾਂ ਇਸ ਤਰੀਕੇ ਦੇ ਕੁਐਸਚਨ ਜਿਹੜੇ ਨੇ ਉਹ ਪੁੱਛੇ ਜਾ ਸਕਦੇ ਨੇ। ਤਾਂ ਇਹਦੇ ਲਈ ਤੁਸੀਂ ਕੀ ਕਰਨਾ ਹੈ? ਇਹਦੇ ਲਈ ਮੈਂ ਤੁਹਾਨੂੰ ਇਹ ਪੂਰਾ PDF ਜਿਹੜਾ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ। ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਇਹਨਾਂ ਦੀਆਂ ਜਿਹੜੀਆਂ ਇਹ ਰਚਨਾਵਾਂ ਨੇ ਨਾ, ਇਹ ਜਿਹੜੀ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋ ਪਵਨ ਗੁਰੂ ਤੋਂ ਲੈ ਕੇ ਮਾਘ ਪੁਨੀਤ ਤੱਕ, ਇਹ ਸਾਰੀਆਂ ਮੈਂ ਇਸ PDF ਦੇ ਵਿੱਚ ਐਡ ਕਰ ਚੁੱਕੀ ਹਾਂ। ਜਿਵੇਂ ਆ ਦੇਖੋ ਇਹ ਰਚਨਾ ਹੈ, ਤੇ ਇਸ ਦੇ ਅਰਥ ਵੀ ਐਡ ਕਰ ਚੁੱਕੀ ਹਾਂ, ਠੀਕ ਹੈ। ਇਹਨੂੰ ਤੁਸੀਂ ਪੜ੍ਹ ਲੈਣਾ। ਜਿਵੇਂ ਆਹ ਦੇਖੋ, ਗੁਰੂ ਨਾਨਕ ਦੇਵ ਜੀ ਨੇ ਹਵਾ ਨੂੰ ਗੁਰੂ ਕਿਹਾ ਏ, ਪਾਣੀ ਪਿਤਾ ਨੂੰ ਕਿਹਾ ਏ, ਧਰਤੀ ਮਾਤਾ ਜਿਹੜਾ ਹੈ ਵਿਸ਼ਾ ਉਹਨੂੰ ਕਿਹਾ ਏ, ਧਰਤੀ ਨੂੰ ਕਿਹਾ ਏ ਮਾਤਾ, ਠੀਕ ਹੈ। ਤਾਂ ਇਸ ਤਰੀਕੇ ਦੇ ਵਿੱਚੋਂ ਵਿੱਚੋਂ ਜਿਹੜੇ ਕੁਐਸਚਨ ਹੋ ਸਕਦਾ ਕਿ ਪੁੱਛੇ ਜਾਣ। ਵੈਸੇ ਤਾਂ ਇੰਨਾ ਡੀਪਲੀ ਕੁਐਸਚਨ ਨਹੀਂ ਪੁੱਛਦੇ, ਲੇਕਿਨ ਫਿਰ ਵੀ ਤੁਸੀਂ ਇਹਨੂੰ ਪੜ੍ਹ ਲੈਣਾ। ਇਹ ਪਵਨ ਗੁਰੂ ਪਾਣੀ ਪਿਤਾ ਦੇ ਵਿੱਚੋਂ ਕੁਐਸਚਨ ਆ ਸਕਦਾ ਹੈ। ਉਸ ਤੋਂ ਬਾਅਦ ਹੈ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਉਹਦੇ ਬਾਰੇ ਤੁਸੀਂ ਇਹ ਪੜ੍ਹ ਲੈਣਾ, ਠੀਕ ਹੈ। Then Gagan ਮੈਂ ਥਾਲ ਰਵਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ, ਇਹਦੇ ਵਿੱਚੋਂ ਵੀ ਕੁਐਸਚਨ ਆ ਸਕਦਾ ਹੈ, ਠੀਕ ਹੈ, ਇਹਨੂੰ ਵੀ ਤੁਸੀਂ ਪੜ੍ਹ ਲੈਣਾ। Then ਅੱਗੇ ਹੈਗਾ ਹੱਕ ਪਰਾਇਆ ਨਾਨਕਾ, ਠੀਕ ਹੈ। ਦੇਖੋ, ਜੇ ਆ ਜੇ ਕੁਐਸਚਨ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਕੋਰਡਿੰਗ ਮੁਸਲਮਾਨਾਂ ਦੇ ਲਈ ਪਰਾਇਆ ਹੱਕ ਕੀ ਹੈ ਅਤੇ ਹਿੰਦੂਆਂ ਲਈ ਕੀ ਹੈ, ਤਾਂ ਜੇ ਤੁਸੀਂ ਇਹ ਪੜ੍ਹੀ ਹੋਊਗੀ ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਇਹਨਾਂ ਦੀ ਰਚਨਾ ਵੀ ਦੇ ਵਿੱਚ ਹੈ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਯਾਨੀ ਉਹਨਾਂ ਨੇ ਕਿਹਾ ਕਿ ਮੁਸਲਮਾਨਾਂ ਦੇ ਲਈ ਜਿਹੜਾ ਹੈ ਪਰਾਇਆ ਹੱਕ ਹੈ ਉਹ ਸੂਰ ਹੈ ਅਤੇ ਜਿਹੜਾ ਹਿੰਦੂ ਲਈ ਹੈ ਉਹ ਗਾਂ ਹੈ, ਠੀਕ ਹੈ। ਤਾਂ ਇਸ ਤਰੀਕੇ ਦੇ ਵਿੱਚੋਂ ਵਿੱਚੋਂ ਕੁਐਸਚਨ ਜਿਹੜੇ ਨੇ ਪੁੱਛੇ ਜਾ ਸਕਦੇ ਨੇ, ਗੈਰੰਟੀ ਨਹੀਂ ਹੈਗੀ ਕਿਉਂਕਿ ਜ਼ਿਆਦਾ ਡੀਪਲੀ ਹੋ ਸਕਦਾ ਕਿ ਨਾ ਪੁੱਛੇ ਜਾਣ, ਲੇਕਿਨ ਫਿਰ ਵੀ ਰਿਸਕ ਕਿਉਂ ਲੈਣਾ, ਹੈ ਨਾ? ਦੋ ਚਾਰ ਚੀਜ਼ਾਂ ਪਿੱਛੇ ਆਪਾਂ ਕਿਉਂ ਆਪਦਾ ਨੁਕਸਾਨ ਕਰੀਏ? ਜ਼ਰੂਰ ਯਾਦ ਕਰ ਲੈਣਾ ਇਹਨੂੰ। ਉਸ ਤੋਂ ਬਾਅਦ ਹੈ ਪੰਜ ਨਿਵਾਜਾਂ ਵਖਤ ਪੰਜ ਵਾਲੀ ਰਚਨਾ, ਇਹਨੂੰ ਵੀ ਤੁਸੀਂ ਜਿਹੜਾ ਪੜ੍ਹ ਸਕਦੇ ਹੋ, ਇਸ ਦੀ ਵੀ ਪੂਰੀ ਆ। ਦੇਖੋ, ਕੁਐਸਚਨ ਆ ਸਕਦਾ ਕਿ ਗੁਰੂ ਨਾਨਕ ਦੇਵ ਜੀ ਨੇ ਕਿਹੜੀਆਂ ਪੰਜ ਨਮਾਜ਼ਾਂ ਦੱਸੀਆਂ ਨੇ, ਤਾਂ ਉਹਨਾਂ ਨੇ ਦੱਸਿਆ ਸੀ ਕਿ ਜਿਹੜੀ ਪਹਿਲੀ ਨਮਾਜ਼ ਹੈ ਉਹ ਸੱਚ ਬੋਲਣਾ ਏ, ਦੂਜੀ ਨਮਾਜ਼ ਹੈ ਹੱਕ ਦੀ ਕਮਾਈ, ਤੀਜੀ ਨਮਾਜ਼ ਹੈ ਸਭ ਦਾ ਭਲਾ ਮੰਗਣਾ, ਠੀਕ ਹੈ, ਅਤੇ ਚੌਥੀ ਨਮਾਜ਼ ਹੈ ਪਰਮਾਤਮਾ ਦੀ ਸਿਫਤ ਸਲਾਹ ਅਤੇ ਵਡਿਆਈ ਕਰਨੀ, ਠੀਕ ਹੈ। ਤਾਂ ਇਹ ਜਿਹੜੀਆਂ ਨਮਾਜ਼ਾਂ ਨੇ ਇਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਦਿੱਤੀਆਂ ਗਈਆਂ ਸੀ। ਕੁਐਸਚਨ ਆ ਸਕਦਾ ਹੈ ਕਿ ਦੂਜੀ ਨਮਾਜ਼ ਬਾਰੇ ਗੁਰੂ ਨਾਨਕ ਦੇਵ ਜੀ ਨੇ ਕੀ ਦੱਸਿਆ ਸੀ, ਕਿਹੜੀ ਹੈ, ਠੀਕ ਹੈ। ਤਾਂ ਪਹਿਲੀ ਹੈਗੀ ਸੀ ਸੱਚ ਬੋਲਣਾ, ਸੈਕਿੰਡ ਸੀ ਹੱਕ ਦੀ ਕਮਾਈ, ਥਰਡ ਸੀ ਸਭ ਦਾ ਭਲਾ ਮੰਗਣਾ, ਠੀਕ ਹੈ, ਚੌਥੀ ਸੀ ਮਨ ਨੂੰ ਸਾਫ਼ ਰੱਖਣਾ ਅਤੇ ਫਿਫਥ ਹੈਗੀ ਸੀ ਪਰਮਾਤਮਾ ਦੀ ਸਿਫਤ ਸਲਾਹ ਅਤੇ ਵਡਿਆਈ ਕਰਨੀ। ਇਹਨੂੰ ਤੁਸੀਂ ਨੋਟ ਕਰ ਲਿਓ। ਉਸ ਤੋਂ ਬਾਅਦ ਇਹ ਵੀ ਇੱਕ ਰਚਨਾ ਹੈ ਜੀ ਇਹਨਾਂ ਦੀ, ਠੀਕ ਹੈ, ਇਹਦੀ ਵੀ ਪੂਰੀ ਜਿਹੜੀ ਹੈ ਵਿਆਖਿਆ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਵੀ ਪੜ੍ਹ ਲੈਣਾ। ਉਸ ਤੋਂ ਬਾਅਦ ਹੈ ਦੁੱਖ ਦਾਰੂ ਸੁਖ ਰੋਗ ਭਇਆ, ਇਹ ਵੀ ਇਹਨਾਂ ਦੀ ਹੀ ਰਚਨਾ ਹੈ। ਕਲੀਅਰ ਹੈ? ਨਾਵਣ ਚੱਲੇ ਤੀਰਥੀ, ਇਹ ਵੀ ਇਹਨਾਂ ਦੀ ਹੀ ਰਚਨਾ ਹੈ, ਇਹ ਵੀ ਤੁਸੀਂ ਨੋਟ ਕਰ ਲੈਣਾ। ਤਾਂ ਇਹ ਰਚਨਾਵਾਂ ਜਿਹੜੀਆਂ ਨੇ ਮੈਂ ਪੂਰੇ PDF ਦੇ ਵਿੱਚ ਐਡ ਕਰਤੀਆਂ। ਇਹ ਐਡ ਕਰਨ ਦਾ ਮੇਰਾ ਮਕਸਦ ਇਹੀ ਸੀ ਕਿ ਜੇਕਰ ਕੁਐਸਚਨ ਵਿੱਚੋਂ ਆਉਂਦਾ ਏ, ਕਈ ਵਾਰੀ ਇੱਦਾਂ ਹੁੰਦਾ ਵੀ ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਕਵਿਤਾ ਪੜ੍ਹਦੇ ਹਾਂ, ਕਵਿਤਾ ਦੇ ਵਿੱਚੋਂ ਕੁਐਸਚਨ ਆ ਜਾਂਦਾ ਏ, ਤਾਂ ਕਈ ਵਾਰੀ ਰਚਨਾਵਾਂ ਦੇ ਵਿੱਚੋਂ ਵੀ ਕੁਐਸਚਨ ਪੁੱਛਿਆ ਜਾ ਸਕਦਾ ਏ। ਤਾਂ ਇਹ ਪੂਰਾ PDF ਤੁਸੀਂ ਜਿਹੜਾ ਇਹ ਪੜ੍ਹ ਲੈਣਾ। ਟੈਲੀਗ੍ਰਾਮ ਗਰੁੱਪ ਦੇ ਵਿੱਚ ਮੈਂ ਤੁਹਾਨੂੰ ਇਹ ਜਿਹੜਾ PDF available ਕਰਵਾ ਦੇਵਾਂਗੀ। ਇਸ ਤੋਂ ਬਿਨਾਂ ਇੱਕ ਹੁਣ ਕੁਇਜ਼ ਕੁਐਸਚਨ ਹੈ ਲਾਸਟ ਦੇ ਵਿੱਚ, ਉਹਦਾ ਤੁਸੀਂ ਆਨਸਰ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਏ, ਠੀਕ ਹੈ। ਇਹ ਹੈ, ਇਸ ਦਾ ਆਨਸਰ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ, ਠੀਕ ਹੈ। ਕੁਐਸਚਨ ਹੈ, ਸਾਲ 2024 ਦੇ ਵਿੱਚ ਗੁਰੂ ਨਾਨਕ ਜਯੰਤੀ ਕਿਸ ਦਿਨ ਮਨਾਈ ਜਾਏਗੀ? ਕੁਐਸਚਨ ਆ ਸਕਦਾ ਇਹ, ਕਿਉਂਕਿ 2023 ਦੇ ਪੇਪਰ ਵਿੱਚ ਆਇਆ ਹੋਇਆ, ਇਹ 2023 ਦੇ ਰਿਲੇਟਡ ਆਇਆ ਸੀ, ਠੀਕ ਹੈ। ਤਾਂ ਹੁਣ 2024 ਦੇ ਵਿੱਚ ਵੀ ਆ ਸਕਦਾ ਹੈ। ਤਾਂ ਕੁਐਸਚਨ ਹੈ ਕਿ ਸਾਲ 2024 ਦੇ ਵਿੱਚ ਜਿਹੜੀ ਗੁਰੂ ਨਾਨਕ ਜਯੰਤੀ ਆ ਉਹ ਕਿਸ ਦਿਨ ਮਨਾਈ ਜਾਏਗੀ? 12 ਨਵੰਬਰ ਨੂੰ, 16 ਨਵੰਬਰ ਨੂੰ, 15 ਨਵੰਬਰ ਨੂੰ ਜਾਂ ਫਿਰ 14 ਨਵੰਬਰ ਨੂੰ? ਇਹ ਜਿਹੜਾ ਤੁਸੀਂ ਆਨਸਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ, ਠੀਕ ਹੈ।
ਤਾਂ ਇਹ ਵੀ ਪੁਆਇੰਟ ਨੋਟ ਕਰ ਸਕਦੇ ਹੋ ਜੀ। ਜਿਵੇਂ ਮੈਂ ਤੁਹਾਨੂੰ ਪੁੱਛਿਆ ਵੀ ਕਦੋਂ ਮਨਾਇਆ ਜਾਂਦਾ ਹੈ, ਤਾਂ ਇਹ ਵੀ ਤੁਸੀਂ ਨੋਟ ਕਰ ਲਓ ਕਿ ਜਿਹੜਾ ਕੱਤਕ ਦੀ ਪੂਰਨਮਾਸ਼ੀ ਨੂੰ ਜਿਹੜਾ ਇਹਨਾਂ ਦਾ ਗੁਰਪੁਰਬ ਮਨਾਇਆ ਜਾਂਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ, ਯਾਨੀ ਕਿ ਅਕਤੂਬਰ ਨਵੰਬਰ ਦੇ ਮਹੀਨੇ ਦੇ ਵਿੱਚ, ਠੀਕ ਹੈ। ਤਾਂ ਇਸ ਕੁਐਸਚਨ ਦਾ ਆਨਸਰ ਤੁਸੀਂ ਜਿਹੜਾ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਸਬਸਕ੍ਰਾਈਬ ਕਰ ਲਓ ਜੀ। ਇੱਕ ਪੁਆਇੰਟ ਹੋਰ ਸੱਚ, ਇੱਕ ਤੁਹਾਨੂੰ ਅਪਡੇਟ ਦੇਣੀ ਸੀਗੀ ਕਿ ਇੱਕ ਬਹੁਤ ਸਾਰੇ ਕੈਂਡੀਡੇਟਸ ਦੇ ਨਾ ਕਮੈਂਟਸ ਆਏ ਹੋਏ ਸਨ ਕਿ ਤੁਹਾਡੇ ਨਾਲ ਕਿੱਦਾਂ ਕੰਟੈਕਟ ਕਰੀਏ, ਹੈ ਨਾ। ਕਈ ਵਾਰੀ ਇੱਦਾਂ ਹੁੰਦਾ ਵੀ ਕੋਈ ਕੋਈ ਕਮੈਂਟ ਨਹੀਂ ਵੀ ਦੇਖਿਆ ਜਾਂਦਾ ਹੈਗਾ, ਕਾਫੀ ਜ਼ਿਆਦਾ ਹੋ ਜਾਂਦੇ ਨੇ। ਤਾਂ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ 'ਤੇ ਵੀ ਜੁੜ ਸਕਦੇ ਹੋ। ਉਸ 'ਤੇ ਦੋਨੋਂ ਲਿੰਕ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਇੱਕ ਜਿਹੜਾ ਅਕਾਊਂਟ ਹੈ ਉਹ ਤਾਂ ਮੇਰੇ ਸਕੂਲ ਦੇ ਰਿਲੇਟਿਡ ਹੈ, ਠੀਕ ਹੈ। ਸਕੂਲ ਦੇ ਵਿੱਚ ਮੈਂ ਜੋ ਵੀ ਐਕਟੀਵਿਟੀਜ਼ ਕਰਾਉਂਦੀ ਹਾਂ ਆਪਦੇ ਸਕੂਲਾਂ ਦੇ ਵਿੱਚ, ਠੀਕ ਹੈ, ਜੋ ਵੀ ਮੈਨੂੰ ਲੱਗਦਾ ਹੈ ਪੋਜ਼ੀਟਿਵਿਟੀ ਦੇ ਰਿਲੇਟਿਡ, ਤਾਂ ਉਹ ਕੁਛ ਵੀਡੀਓਜ਼ ਜਿਹੜੀਆਂ ਨੇ ਤੁਹਾਨੂੰ ਇੰਸਟਾਗ੍ਰਾਮ 'ਤੇ ਦੇਖਣ ਨੂੰ ਮਿਲਣਗੀਆਂ। ਉੱਥੇ ਵੀ ਤੁਸੀਂ ਮੇਰੇ ਨਾਲ ਜੁੜ ਸਕਦੇ ਹੋ। ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ, ਤਾਂ ਉੱਥੇ ਵੀ ਤੁਸੀਂ ਮੈਨੂੰ ਜਿਹੜਾ ਕੰਟੈਕਟ ਕਰ ਸਕਦੇ ਹੋ। ਜ਼ਰੂਰ ਇੰਸਟਾਗ੍ਰਾਮ 'ਤੇ ਜੁੜਿਓ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਨਾਲ ਹਾਲੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਕਲਾਸਿਸ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਅਤੇ ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ। ਅਤੇ ਪੂਰਾ PDF ਜਿਹੜਾ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਹੋਏਗਾ। ਬਾਕੀ ਜੇਕਰ ਤੁਹਾਡਾ ਕਿਸੇ ਵੀ ਪੁਆਇੰਟ ਨੂੰ ਲੈ ਕੇ ਡਾਊਟ ਕੁਐਸਚਨ ਹੋਇਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਵੀਡੀਓ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇੱਕ ਗੱਲ ਹੋਰ ਹੈ ਕਿ ਜਿਹੜਾ ਵਿਆਕਰਨ ਦਾ ਭਾਗ ਪਹਿਲਾ ਹੈ ਨਾ, ਇਹਦੇ ਲਈ ਆਪਾਂ ਮੈਰਾਥਨ ਕਲਾਸ ਆਲਰੇਡੀ ਲਗਾ ਚੁੱਕੇ ਹਾਂ, ਲੇਕਿਨ ਮੇਰੀ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਪਹਿਲਾਂ ਪੰਜਾਬੀ ਸਾਹਿਤ ਸਾਰਾ ਕੰਪਲੀਟ ਕਰਾ ਕੇ then ਮੈਂ ਡੇ ਵਾਈਜ਼ ਡੇ ਜਿਹੜਾ ਇੱਕ ਇੱਕ ਟੋਪਿਕ ਵੀ ਅਲੱਗ ਤੋਂ ਦੁਬਾਰਾ ਕਵਰ ਕਰਾਵਾਂ, ਕਿਉਂਕਿ ਮੈਰਾਥਨ ਕਲਾਸ ਦੇ ਵਿੱਚ ਤਾਂ ਸਾਰੇ ਇਕੱਠੇ ਹੀ ਕਵਰ ਕਰਾਏ ਸੀ। ਜੇਕਰ ਅਲੱਗ ਤੋਂ ਹੋ ਸਕੇ ਤਾਂ ਉਹ ਵੀ ਜ਼ਰੂਰ ਕਵਰ ਹੋਣਗੇ, ਠੀਕ ਹੈ। ਫਿਲਹਾਲ ਮੇਰੀ ਕੋਸ਼ਿਸ਼ ਹੈ ਕਿ ਪਹਿਲਾਂ ਤੁਹਾਨੂੰ ਪੰਜਾਬੀ ਸਾਹਿਤ ਜਿਹੜਾ ਕੰਪਲੀਟ ਕਰਾ ਲਿਆ ਜਾਵੇ। ਸ਼੍ਰੀ ਗੁਰੂ ਨਾਨਕ ਦੇਵ ਜੀ ਵਾਲਾ ਚੈਪਟਰ ਅੱਜ ਹੋ ਚੁੱਕਿਆ ਹੈ, ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਸ਼੍ਰੀ ਗੁਰੂ ਅਮਰਦਾਸ ਜੀ ਬਾਰੇ ਕਰਾਂਗੇ, ਠੀਕ ਹੈ। ਬਹੁਤ ਘੱਟ ਸਿਲੇਬਸ ਜਿਹੜਾ ਹੈ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ ਹੈ। ਕਿਤੇ ਨਾ ਕਿਤੇ ਦੇਖੋ ਲੱਗ ਰਿਹਾ ਸੀ ਵੀ ਸ਼ਾਇਦ ਇਸ ਵਾਰ ਦਾ ਜਿਹੜਾ ਸਿਲੇਬਸ ਹੈ ਟਫ ਹੋਏਗਾ ਜਾਂ ਐਗਜ਼ਾਮ ਵੀ ਟਫ ਹੋ ਸਕਦਾ ਹੈ, ਲੇਕਿਨ ਸਿਲੇਬਸ ਨੂੰ ਦੇਖਿਆ ਤਾਂ ਬੜੀ ਹੈਰਾਨੀ ਹੋਈ, ਬਹੁਤ ਘੱਟ ਸਿਲੇਬਸ ਹੈ। ਚੰਗੀ ਗੱਲ ਹੈ, ਠੀਕ ਹੈ। ਪਰ ਇੱਦਾਂ ਹੀ ਵੀ ਹੁਣ ਕਿਤੇ ਨਾ ਕਿਤੇ ਜਿਹੜੇ ਕੈਂਡੀਡੇਟਸ ਪਹਿਲਾਂ ਰਹਿ ਗਏ ਸੀ paper A ਕੁਆਲੀਫਾਈ ਕਰਨ ਤੋਂ, ਉਹ ਇਸ ਵਾਰ ਜ਼ਰੂਰ ਕਰਨਗੇ, ਠੀਕ ਹੈ। ਤਾਂ ਇਸ ਕਰਕੇ ਇਹ ਨਾ ਸਮਝੋ ਕਿ ਮੇਰੇ ਪੇਪਰ ਬੀ ਦੇ ਵਿੱਚ ਬਹੁਤ ਜ਼ਿਆਦਾ ਮਾਰਕਸ ਨੇ ਤਾਂ ਮੈਂ ਸੇਫ ਹਾਂ, not at all, ਠੀਕ ਹੈ। ਜਦੋਂ ਤੱਕ ਤੁਹਾਡਾ paper A ਕੁਆਲੀਫਾਈ ਨਹੀਂ ਹੁੰਦਾ, ਤੁਸੀਂ ਇੱਦਾਂ ਮੰਨੋ ਵੀ ਹਲੇ ਕੁਛ ਨਹੀਂ ਹੈਗਾ। paper A ਕੁਆਲੀਫਾਈ ਹੋ ਗਿਆ, ਫਿਰ ਚਾਹੇ ਤੁਸੀਂ ਜੋ ਮਰਜ਼ੀ ਕਰਿਓ, ਜਿਹਨੂੰ ਮਰਜ਼ੀ ਦੱਸਿਓ, ਜੋ ਮਰਜ਼ੀ ਕਰਿਓ, ਠੀਕ ਹੈ। ਮੇਨ ਗੱਲ ਹੈ ਤੁਹਾਡਾ paper A ਕੁਆਲੀਫਾਈ ਹੋਣਾ ਚਾਹੀਦਾ ਏ। ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਹਰੇਕ ਕਲਾਸ ਜਿਹੜੀ ਹੈ ਉਹ ਵਧੀਆ ਤੋਂ ਵਧੀਆ ਜਿਹੜਾ ਤੁਹਾਡੇ ਲਈ ਕੰਟੈਂਟ ਲੈ ਕੇ ਆਵਾਂ। ਤਿੰਨ ਤਿੰਨ ਬੁੱਕਸ ਦੇ ਵਿੱਚੋਂ ਲੱਭ ਕੇ ਮੈਂ ਤੁਹਾਡੇ ਲਈ PDF ਤਿਆਰ ਕਰਦੀ ਹਾਂ, ਜਿਵੇਂ ਪਹਿਲਾਂ 9th ਚੋਂ, ਫਿਰ 10th ਚੋਂ, ਫਿਰ ਪਲੱਸ 2 ਪਲੱਸ 1 ਦੀ ਜਿਹੜੀਆਂ ਬੁੱਕਸ ਨੇ ਉਹਨਾਂ ਨੂੰ ਵੀ ਦੇਖਦੀ ਹਾਂ। ਕੁਛ ਚੀਜ਼ਾਂ ਮੈਨੂੰ ਗੂਗਲ ਤੋਂ ਵੀ ਦੇਖਣੀਆਂ ਪੈਂਦੀਆਂ ਨੇ, ਉਹ ਵੀ ਜਿਹੜੀ ਐਡ ਕਰਨੀਆਂ ਪੈਂਦੀਆਂ ਨੇ PDF ਦੇ ਵਿੱਚ। ਉਹ ਤਾਂ ਹੀ ਐਡ ਕੀਤੀਆਂ ਜਾਂਦੀਆਂ ਨੇ ਤਾਂ ਕਿ ਤੁਹਾਡਾ ਕੋਈ ਕੁਐਸਚਨ ਜਿਹੜਾ ਛੁੱਟੇ ਨਾ। ਜੇਕਰ ਤੁਸੀਂ ਇਹਨਾਂ ਕਲਾਸਿਸ ਨੂੰ ਪ੍ਰੋਪਰ ਲਗਾ ਲਓਗੇ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਤੁਹਾਡਾ ਕੁਐਸਚਨ ਇਹੋ ਜਿਹਾ ਆ ਜਾਵੇ ਪੇਪਰ ਦੇ ਵਿੱਚ ਜਿਹੜਾ ਤੁਹਾਨੂੰ ਨਾ ਆਉਂਦਾ ਹੋਵੇ। ਇਹੋ ਜਿਹਾ ਹੋ ਹੀ ਨਹੀਂ ਸਕਦਾ, ਕਿਉਂਕਿ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੈਂ ਤੁਹਾਨੂੰ ਸਾਰਾ ਚੈਪਟਰ, ਚਾਹੇ ਵੀਡੀਓ ਲੰਬੀ ਹੋ ਜੇ, ਲੇਕਿਨ ਚੈਪਟਰ ਜਿਹੜਾ ਤੁਹਾਨੂੰ ਪੂਰਾ ਕਰਾਉਣਾ ਹੈ, ਠੀਕ ਹੈ।
ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਨੈਕਸਟ ਚੈਪਟਰ ਕਰਾਂਗੇ। ਇੰਸਟਾਗ੍ਰਾਮ ਤੇ ਜਰੂਰ ਜੁੜਿਓ ਜੀ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਟੈਲੀਗ੍ਰਾਮ ਗਰੁੱਪ ਨਾਲ ਵੀ ਜਰੂਰ ਜੁੜੋ, ਸਬਸਕ੍ਰਾਈਬ ਕਰਦੇ ਹੀ ਜਾਇਓ। ਤੇ ਜਿਹੜੇ ਉੱਪਰ ਵਿਆਕਰਨ ਵਾਲੇ ਪਾਰਟ ਨੇ ਨਾ, ਜਿਵੇਂ ਭਾਸ਼ਾ ਤੇ ਉਪਭਾਸ਼ਾ, ਇਸ ਤੇ ਆਲਰੇਡੀ ਇੱਕ ਸੈਪਰੇਟ ਵੀਡੀਓ ਬਣੀ ਹੋਈ ਹੈ, ਠੀਕ ਹੈ। ਤੇ ਜਿਹੜੇ ਇਹ ਬੋਧ ਨੇ, ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ, ਇਹ ਆਲਰੇਡੀ ਗ੍ਰਾਮਰ ਵਾਲੀ ਮੈਰਾਥਨ ਕਲਾਸ ਦੇ ਵਿੱਚ ਹੈਗੇ ਨੇ, ਠੀਕ ਹੈ। ਤਾਂ ਜੇਕਰ ਤੁਸੀਂ ਉੱਥੋਂ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਉਸ ਦਾ ਵੀ ਜਿਹੜਾ ਵੀਡੀਓ ਦਾ ਲਿੰਕ ਹੈ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਨੈਕਸਟ ਵੀਡੀਓ ਲੈ ਕੇ ਆਪਾਂ ਜਲਦੀ ਹਾਜ਼ਰ ਹੋਵਾਂਗੇ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.